ਤੁਸੀਂ ਕਿੰਨੇ ਸਾਲ ਦੇ ਹੋਗੇ?
ਮੈਨੂੰ ਬਿਆਸੀਵਾਂ ਚੱਲਦਾ ਹੁਣ।
ਅੱਛਾ। ਤਾਂ
ਇੱਕ ਤਾਂ ਮੈਨੂੰ ਸਭ ਤੋਂ ਚੰਗੀ ਗੱਲ ਇਹਨਾਂ ਲਈ ਇਹ ਲੱਗੀ ਕਿ ਇਹ ਕਹਿੰਦੇ ਨੇ ਕਿ ਮੈਂ ਪੜ੍ਹ ਲੈਂਦੀ ਹਾਂ, ਜਿਵੇਂ ਕਿਤਾਬ ਕਿਤਾਬ ਦਾ ਹੋ ਗਿਆ ਹਨਾ ਜਾਂ ਕੁਛ।
ਹੂੰ।
ਹੂੰ।
ਸਾਡੀ ਮੰਮੀ ਹੁਣ ਜਦੋਂ ਅ, ਉਹਨਾਂ ਕੋਲੇ ਥੋੜ੍ਹਾ ਜਿਹਾ ਟਾਈਮ ਹੁੰਦਾ ਤਾਂ ਹੁਣ ਭੈਣ ਨੇ ਉਹਨਾਂ ਨੂੰ ਕਿਹਾ ਕਿ ਜਾਂ ਤਾਂ ਤੁਸੀਂ ਰੇਡੀਓ ਸੁਣ ਲਿਆ ਕਰੋ ਜਾਂ ਉਹਨਾਂ ਨੂੰ ਕੁਛ ਕਿਤਾਬਾਂ ਲਿਆ ਕੇ ਦਿੱਤੀਆਂ ਨੇ। ਕਿਤਾਬਾਂ ਉਹਨਾਂ ਨੇ ਕਈ ਦਿਨਾਂ ਬਾਅਦ ਪੁੱਛਿਆ ਵੀ ਮੰਮੀ ਉਹ ਤੈਨੂੰ ਕਿਤਾਬਾਂ ਲੈ ਕੇ ਦਿੱਤੀਆਂ ਸੀ, ਉਹ ਪੜ੍ਹ ਲਈਆਂ? ਉਹ ਕਹਿੰਦੇ ਨੇ ਮੈਨੂੰ ਥੋੜ੍ਹੇ ਜਿਹੇ ਡਿਪਰੈਸਿੰਗ ਜਿਹੀ ਲੱਗੇ, ਫਿਰ ਮੈਂ ਨਹੀਂ ਪੜ੍ਹੀ, ਕਹਿੰਦੀ ਮੈਂ ਰੇਡੀਓ ਸੁਣ ਲੈਂਦੀ ਹਾਂ।
ਮੈਂ ਮੈਂ ਤਾਂ ਜੇ ਕਿਤਾਬ ਚੱਕ ਲਵਾਂ ਵੀ ਫਿਰ ਜਿੰਨਾ ਚਿਰ ਉਹ ਸਾਰੀ ਸਿਰੇ ਨਹੀਂ ਲੱਗਦੀ, ਮੇਰੇ ਤੋਂ ਛੱਡ ਨਹੀਂ ਹੁੰਦੀ।
ਹਾਂਜੀ।
ਹੂੰ।
ਉਹਨੂੰ ਫਿਰ ਮੈਂ ਲੈ ਕੇ ਬਹਿ ਜਾਂਦੀ ਹਾਂ।
ਤੁਸੀਂ ਕਦੋਂ ਕੁ ਤੋਂ ਪੜ੍ਹਦੇ ਹੋ ਬੀਬੀ?
ਬੇਟੇ, ਮੈਨੂੰ ਸਕੂਲ ਨਹੀਂ ਦਿਖਾਇਆ ਕਿਸੇ ਨੇ ਵੀ, ਅਤੇ ਜਿਵੇਂ ਪੜ੍ਹਨਾ ਮੈਨੂੰ ਇੰਨਾ ਆਉਂਦਾ ਬਹੁਤ ਜ਼ਿਆਦਾ, ਮੈਨੂੰ ਪਾਠ ਸਿਖਾਇਆ ਪਹਿਲਾਂ।
ਅੱਛਾ, ਪਰ ਤੁਹਾਨੂੰ ਪੜ੍ਹਨਾ ਆਉਂਦਾ ਫਿਰ? ਅੱਛਾ ਜੀ।
ਪਾਠ ਸਿਖਾਇਆ ਪਹਿਲਾਂ, ਜਾਣੀ ਕਾਇਦਾ ਦਿੱਤਾ, ਫਿਰ ਦੂਜੀ ਵੀ ਕਿਤਾਬ ਹਿਸਾਬ ਸਹੂਬ ਦਾ ਮੈਨੂੰ ਕੋਈ ਪਤਾ ਨਹੀਂ।
ਹੂੰ। ਹੂੰ।
ਫਿਰ ਉਹਨਾਂ ਨੇ ਆਹ ਪੰਜ ਗ੍ਰੰਥੀ, ਬਾਈ ਵਾਰਾਂ, ਭਗਤ ਬਾਣੀ ਹੁੰਦੀ ਹੈ ਇੱਕ, ਇੱਕ ਭਾਈ ਗੁਰਦਾਸ ਦੀਆਂ ਵਾਰਾਂ ਹੁੰਦੀਆਂ ਨੇ, ਉਹ ਸਿਖਾ ਕੇ ਫਿਰ ਗੁਰੂ ਗ੍ਰੰਥ ਸਾਹਿਬ ਦੇ ਪਾਠ ਕਰਨ ਲਾ ਤਾ ਮੈਨੂੰ।
ਅੱਛਾ ਜੀ। ਹੂੰ। ਹੂੰ। ਅੱਛਾ।
ਫਿਰ ਜਾਣੀ ਹੁਣ ਪਾਠ ਜੇ ਮੈਂ ਕਰਾਂ, ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਮੈਂ ਪਾਠ ਕਰਾਂ, ਹੁਣ ਮੇਰੇ ਤੋਂ ਮੂੰਹ 'ਚ ਬੋ ਜੇ ਮੈਂ ਜਵਾ ਔਕਣ ਵੀ ਆਵਾਜ਼ ਨਾ ਕੱਢਾਂ ਤਾਂ ਵੀ ਮੇਰੇ ਤੋਂ ਪਾਠ ਨਹੀਂ ਹੁੰਦਾ, ਮੇਰਾ ਸਰੀਰ ਅੰਦਰ ਕਮਜ਼ੋਰ ਬਹੁਤ ਹੋਇਆ ਹੋਇਆ ਹੁਣ।
ਹੂੰ।
ਅਤੇ ਉਹਦੇ ਨਾਲ ਮੈਂ ਵਿਆਖਿਆ ਕਰ ਸਕਦੀ ਹਾਂ, ਸੱਚੇ ਪਾਤਸ਼ਾਹ ਦੀ ਮਿਹਰ ਨਾਲ ਮੈਨੂੰ ਇੰਨਾ ਗਿਆਨ ਹੈ ਗੁਰੂ ਗ੍ਰੰਥ ਸਾਹਿਬ ਦਾ।
ਅੱਛਾ ਜੀ।
ਹਾਂ, ਮੈਂ ਰੌਲਾਂ ਲਾਈਆਂ ਨੇ ਬਹੁਤ ਅਖੰਡ ਪਾਠ ਦੇ, ਸਭ ਬਹੁਤ ਪਾਠ ਕਰਦੀ ਹਾਂ।
ਹੂੰ। ਹੂੰ।
ਸਾਰੇ ਪਾਠ, ਕੋਈ ਪਾਠ ਕਰਦਾ ਹੋਵੇ ਮੈਂ ਉਹਦਾ ਅਰਥ ਤੁਹਾਨੂੰ ਦੱਸੀ ਜਾਊਂ ਵੀ ਆਹ ਪਾਠ।
ਹੂੰ, ਹੂੰ।
ਹੂੰ।
ਅਤੇ ਫਿਰ ਤਾਂ ਚੱਲ ਇੱਕਣ ਜਿਵੇਂ ਮੈਂ ਤੁਹਾਨੂੰ ਉੱਦਣ ਦੱਸਿਆ ਸੀਗਾ ਵੀ ਮੇਰੇ ਮਾਮਾ ਜੀ, ਉਹਨਾਂ ਦੇ ਅਜੇ ਕੋਈ ਬੱਚਾ ਹੈ ਨਹੀਂ ਸੀ, ਮਾਮਾ ਮਾਮੀ ਮੈਨੂੰ ਨਾਲ ਲੈ ਗਏ।
ਹੂੰ। ਹਾਂਜੀ।
ਉਹ ਗਏ ਦੇਵਲਾਲੀ, ਉੱਥੇ ਅਸੀਂ ਰਹੇ, ਉਹ ਫੌਜ 'ਚ ਸੀਗੇ। ਅਤੇ ਉਦੋਂ ਬਾਅਦ ਫਿਰ ਥੋੜ੍ਹਾ ਚਿਰ ਅਸੀਂ ਦੇਹਰਾਦੂਨ ਆ ਕੇ, ਦੇਹਰਾਦੂਨ ਅਸੀਂ ਦੋ ਤਿੰਨ ਸਾਲ ਰਹੇ।
ਅੱਛਾ।
ਫਿਰ ਉੱਥੇ ਮਾਮਾ ਜੀ ਨੇ ਬਹੁਤ ਸਕੂਲ ਦੇਖੇ। ਫਿਰ ਮੈਂ, ਉਹਨਾਂ ਦੀ ਬੇਟੀ ਹੈ ਨਹੀਂ ਸੀ, ਹੈ ਨਾ, ਉੱਥੇ ਉਹਨਾਂ ਨੂੰ ਲਿਖਣਾ ਪੈਂਦਾ ਸੀ, ਉਹ ਫੌਜੀ ਸੀਗੇ।
ਹੂੰ।
ਪ੍ਰਾਈਵੇਟ ਸਕੂਲ ਉਦੋਂ ਹੁੰਦੇ ਹੀ ਨਹੀਂ ਸੀ, ਉਹ ਤਾਂ ਹੁਣੇ ਚੱਲੇ ਨੇ ਸ ਸੱਤਰ ਸਾਲ ਪਹਿਲਾਂ ਕਿੱਥੇ ਹੁੰਦੇ ਸੀਗੇ।
ਹੂੰ।
ਅਤੇ ਫਿਰ ਉਹਨਾਂ ਨੇ ਆਪ ਹੀ ਪੜ੍ਹਾਉਣ ਲੱਗ ਗਏ ਮੈਨੂੰ, ਜਿਵੇਂ ਆਹ ਸੁਰਿੰਦਰ ਦੀਆਂ ਕਿਤਾਬਾਂ ਪਈਆਂ ਨਾ, ਇੱਕ ਨੇ ਤਾਂ ਕਿਤਾਬ ਚੱਕ ਕੇ ਉਹਨਾਂ ਨੇ ਮੈਨੂੰ ਉਹ ਪੜ੍ਹਾ ਦੇਣੀ ਵੀ ਮੈਨੂੰ ਇੱਥੋਂ ਇੱਥੇ ਤੱਕ ਆਏ ਨੂੰ ਸੁਣਾ ਦੀ, ਮੈਂ ਉਹਨਾਂ ਨੂੰ ਸੁਣਾ ਦੇਣੀ।
ਅੱਛਾ ਜੀ। ਹੂੰ।
ਜਾਣੀ Punjabi ਤਾਂ ਮੇਰੇ ਮੂਹਰੇ ਭੱਜਦੀ ਹੈ ਇੰਨੀ ਜ਼ਿਆਦਾ, ਹਾਂ, ਇੰਨੀ ਮੈਨੂੰ Punjabi ਆਉਂਦੀ ਹੈ ਨਾ
<laughs> ਹੂੰ।
ਹਾਂਜੀ।
ਵੀ ਜਿਵੇਂ ਨਿਆਣੇ ਅੱਖਰ ਜੋੜਦੇ ਨੇ, ਮੈਨੂੰ ਕੋਈ ਲੋੜ ਨਹੀਂ ਜੋੜਨ ਦੀ, ਉੱਥੇ ਕਿਤਾਬ ਪਈ ਹੋਵੇ, ਮੈਂ ਜਿਵੇਂ ਆਪਾਂ ਗੱਲਾਂ ਕਰਦੇ ਹਾਂ ਬੋਲੀ ਜਾਵਾਂ।
ਹੂੰ, ਸੋ ਜੇ ਕਿਸੇ ਦੇ ਦਿਮਾਗ 'ਚ ਅੱਜ ਤੱਕ ਕਦੇ ਸੁਰਿੰਦਰ ਭਾਜੀ ਉਹਨਾਂ ਨੂੰ ਲੈ ਕੇ ਇਹ ਆਇਆ ਹੋਵੇ ਵੀ ਇਹ ਕਿਵੇਂ ਲੇਖਕ ਕਿਵੇਂ ਬਣੇ, ਤਾਂ ਮੈਨੂੰ
ਵੀ ਉਹ ਲਿਖਦੇ ਕਿਉਂ ਨੇ?
ਹੂੰ।
ਲੱਗਦਾ ਫਿਰ ਬੀਬੀ ਨੇ ਵੀ ਲਾਇਆ ਨਾ।
ਤੁਸੀਂ ਕਿੰਨੀਆਂ ਕੁ ਕਿਤਾਬਾਂ ਪੜ੍ਹ ਲਈਆਂ ਹੁਣ ਤੱਕ?
ਮੈਂ ਬਹੁਤ ਕਿਤਾਬਾਂ ਪੜ੍ਹ ਲਈਆਂ, ਜਾਣੀ ਜੀਵਨੀਆਂ ਵਾਲੀਆਂ ਪੜ੍ਹੀਆਂ ਨੇ, ਵੀ ਜਿਵੇਂ ਬੰਦਾ ਸਿੰਘ ਬਹਾਦਰ ਸਾ ਇੱਕਣ, ਜਾਣੀ ਹੁਣ ਤਾਂ ਨਾਲ ਦੀ ਨਾਲ ਚੱਲ ਕੁਛ ਦਿਮਾਗ 'ਚੋਂ ਨਿਕਲ ਵੀ ਗਿਆ, ਉਹ ਸਾਰੀਆਂ ਮੇਰੇ ਚੇਤੇ ਨੇ, ਦਸ ਪਾਤਸ਼ਾਹੀਆਂ ਦੀ ਸਾਰੀਆਂ ਮੇਰੇ ਚੇਤੇ ਨੇ।
ਹੂੰ। ਹੂੰ।
ਜਿਹੜਾ ਹਿਸਾਬ ਹੁੰਦਾ ਹੈ ਵੀ ਜਾਣੀ ਵੀ ਜਿਵੇਂ ਆਹ ਸੰਨ ਇੰਨਾ ਲਿਖਿਆ, ਉਹ ਮੈਂ ਭੁੱਲ ਜਾਂਦੀ ਹਾਂ।
ਹੂੰ।
ਹਾਂ, ਜੇ ਉਹ ਸ਼ਬਦਾਂ 'ਚ ਲਿਖਿਆ ਹੋਵੇ ਫਿਰ ਮੇਰੇ ਦਿਮਾਗ 'ਚ ਰਹੇ ਉਹ।
ਹੂੰ, ਹੂੰ, ਹੂੰ।
ਹਾਂ, ਉਹ ਮੈਨੂੰ ਸਾਰਾ ਆਉਂਦਾ, ਸਾਰੀਆਂ ਕਥਾ ਕਹਾਣੀਆਂ ਬਹੁਤ ਬਹੁਤ ਸਾਖੀਆਂ ਪੜ੍ਹੀਆਂ ਨੇ।
ਜਿਵੇਂ ਭਾਈ ਬਾਲੇ ਦੀ ਸਾਖੀ ਹਰੇਕ ਉਦੋਂ ਕਦਰ ਹੁੰਦੀ ਸੀ ਪੜ੍ਹਨ ਵਾਲੇ ਬੱਚੇ ਦੀ।
ਹੂੰ।
ਫਿਰ ਜੇ ਕਿਸੇ ਦੇ ਕੋਈ ਹੋਣਾ ਇੰਨਾ ਕੁ ਕੋਈ ਪਰਚੀ ਵੀ ਹੋਣੀ ਵੀ ਤੂੰ ਸਾਡੇ ਘਰ ਆਈ ਆ ਮੈਨੂੰ ਸੁਣਾਈ, ਅਤੇ ਤੂੰ ਆਹ ਸਾਡੇ ਉਹ ਕਿਤਾਬ ਪਈ ਉਹ ਸਾਨੂੰ ਪੜ੍ਹ ਕੇ ਸੁਣਾਈ ਦੋ ਚਾਰ ਬੁੜੀਆਂ ਨੇ।
ਅੱਛਾ ਜੀ। ਹੂੰ।
ਫਿਰ ਜਦ ਰਾਤ ਨੂੰ ਤਿੰਜਣ ਚੱਲਦੇ ਹੁੰਦੇ ਸੀ, ਉਹਨਾਂ ਨੇ ਕੋਈ ਕਿਤਾਬ ਲੁਕੋ ਲਿਆਉਣੀ ਵੀ ਆਹ ਉਹ ਤੋਂ ਸੁਣਾਂਗੇ।
ਹੂੰ।
ਹੂੰ।
ਫਿਰ ਥੋੜ੍ਹਾ ਚਿਰ ਚਰਖੇ ਬੰਦ ਕਰਕੇ ਦੀਵੇ ਦੇ ਚਾਨਣੇ ਤੂੰ ਸੁਣਾ ਦੇ ਆਹ ਮੈਨੂੰ, ਕਈਆਂ ਕੁੜੀਆਂ ਨੇ ਫਿਰ ਸੁਣਾ ਦੇਣੀ ਉਹਨਾਂ ਨੂੰ। ਹਾਂ, ਕਿਉਂ
ਹੂੰ, ਫਿਰ ਤਾਂ ਤੁਸੀਂ ਚਿੱਠੀਆਂ ਵੀ ਲਿਖਦੇ ਰਹੇ ਹੋਵੋਗੇ ਕੁੜੀਆਂ ਦੀਆਂ।
ਚਿੱਠੀਆਂ ਬਹੁਤ ਪੇਕਿਆਂ ਨੂੰ, ਸਹੁਰਿਆਂ ਦੀ ਚੁਗਲੀਆਂ ਬਹੁਤ ਮੈਂ ਕਰਦੇ ਨੇ ਮੈਨੂੰ ਬਾਪੂ ਆ ਕੇ ਲੈ ਜਾ ਫਲਾਨਾ। ਉਹ ਹੁਣ ਕੋਈ ਹਾਣ ਪ੍ਰਮਾਣ ਤਾਂ ਰਿਹਾ ਨਹੀਂ, ਜਿਵੇਂ ਕਹਿੰਦੇ ਹੁੰਦੇ ਨੇ ਵਿਚਾਰੇ ਵੀ ਬਹੁਤ ਕੁੜੀਆਂ ਨੇ ਲਿਖਾਉਣੀਆਂ ਲਿਖਾਉਣੀਆਂ ਚੋਰੀ ਤੋਂ,
ਹੂੰ।
ਹੂੰ।
ਅਤੇ ਪੜ੍ਹਨ ਵਾਲੇ ਲੈਣਾ ਤੋਂ ਲਿਫਾਫਾ ਮੰਗਾਉਣਾ ਲਿਖਣ ਵਾਲਾ ਵੀ ਤੂੰ ਲਿਆ, ਤੈਨੂੰ ਅੱਠ ਆਨੇ ਤੂੰ ਰੱਖ ਲਈ, ਅੱਠ ਆਨੇ ਤਾਂ ਤੂੰ ਲੈ ਆਈ, ਇੱਕਣ ਤੂੰ ਫਲਾਨੇ ਨੂੰ ਕਹਿਆ। ਫਿਰ ਮੈਂ ਕਹਿਣਾ ਵੀ ਆਪਦਾ ਨਾਂ ਲੈ ਲਈ, ਮੈਂ ਆਪਦਾ ਨਾਂ ਲੈ ਲੈਣਾ ਵੀ ਉਹਨੇ ਫਲਾਣੀ ਨੇ ਲਿਫਾਫਾ ਮੰਗਾਇਆ, ਚੱਲ ਕਿਸੇ ਦਾ ਨਾਂ ਤਾਂ ਮੈਂ ਕੀ ਲੈਣਾ, ਤੂੰ ਮੈਨੂੰ ਲਿਫਾਫਾ ਲਿਆ ਦੇ।
ਹੂੰ।
ਫਿਰ ਲੈ ਕੇ ਅਗਲੇ ਦੇ ਘਰ ਚਲੇ ਜਾਣਾ ਵੀ ਲੈ ਦੇਖ ਤਾਂ ਬਈ ਬਾਹਰ ਦੇਖ ਤਾਂ, ਇੱਕਣ ਕਰਕੇ ਉਹਨਾਂ ਨੇ ਫਿਰ ਥਾਲੀ ਫੜਾ ਦੇਣੀ, ਥਾਲੀ ਦੇ ਉੱਤੇ ਕਾਗਜ਼ ਰੱਖ ਦੇਣਾ, ਚੱਲ ਫਿਰ ਲਿਖੀ ਚੱਲ, ਫਿਰ ਲਿਖਾ ਸਾਰਾ ਕੁਝ ਲਿਖਾ ਕੇ।
ਹੂੰ।
ਸਾਡੇ ਪਿੰਡੇ ਹੁੰਦਾ ਸੀ ਉਹ ਕੀ ਹੁੰਦਾ ਬੋਕਸ ਜਿਹਾ, ਉਹਦੇ ਵਿੱਚ ਪਾਏ ਹੋਣੇ, ਅਗਲੇ ਦੇ ਪੇਕੀ ਜਾ ਰਹੇ।
ਹਾਂਜੀ।